ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਹੈਲਦੀ ਟੇਸਟੀ ਚਾਸ਼ਕੂ ਦੀ ਪੰਜੀਰੀ। ਇਹ ਚਾਸ਼ਕੂ ਦੀ ਪੰਜੀਰੀ ਜਿਹੜੀ ਹੈ ਹੋਲੀਆਂ ਵਾਲੇ ਮਹੀਨੇ ਦੇ ਵਿੱਚ ਬਣਾ ਕੇ ਖਾਧੀ ਜਾਂਦੀ ਹੈ। ਇਹ ਸਾਡੇ ਸਰੀਰ ਨੂੰ ਕੀ ਬੈਨੀਫਿਟ ਦਿੰਦੀ ਹੈ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਦੀ ਨਾਲ ਦੱਸ ਦੇਵਾਂਗੀ। ਇਸ ਕਾਰਨ ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਔਰ ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹ ਪੰਜੀਰੀ ਬਣਾਉਣ ਦੇ ਲਈ 250 ਗ੍ਰਾਮ ਮੈਂ ਚਾਸ਼ਕੂ ਲਿਆ। ਚਾਸ਼ਕੂ ਦੇਖਣ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਹੁੰਦਾ, ਕਾਲੇ ਕਾਲੇ ਤੇ ਛੋਟੇ ਛੋਟੇ ਇਹਦੇ ਦਾਣੇ ਹੁੰਦੇ ਆ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਇਹ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਕੌੜਾ ਹੁੰਦਾ, ਤਸੀਰ ਇਹਦੀ ਜਿਹੜੀ ਹੈ ਗਰਮ ਹੁੰਦੀ ਹੈ। ਕਿਸੇ ਵੀ ਪੰਸਾਰੀ ਦੀ ਦੁਕਾਨ ਦੇ ਉੱਤੇ ਤੁਹਾਨੂੰ ਆਰਾਮ ਨਾਲ ਇਹ ਮਿਲ ਜੇਗਾ। ਇਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰ ਲਿਆ। ਇਹਦੇ ਵਿੱਚ ਮਿੱਟੀ ਪੱਥਰ ਵਗੈਰਾ ਬਹੁਤ ਜ਼ਿਆਦਾ ਹੁੰਦੇ ਆ, ਇਸ ਕਾਰਨ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਜੇਕਰ ਸਾਫ਼ ਨਹੀਂ ਕਰਾਂਗੇ ਤੇ ਪੰਜੀਰੀ ਦਾ ਸਵਾਦ ਜਿਹੜਾ ਖਰਾਬ ਕਰ ਦੇਗਾ। ਇਸ ਕਾਰਨ ਇਹਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਚਾਸਕੂ ਜਿਹੜਾ ਇਹ ਤਸੀਰ ਦੇ ਵਿੱਚ ਗਰਮ ਹੁੰਦਾ ਤੇ ਇਸ ਕਾਰਨ ਇਹਨੂੰ ਬੈਲੈਂਸ ਕਰਨ ਦੇ ਲਈ ਮੈਂ ਇਹਦੇ ਵਿੱਚ ਪਾ ਰਹੀ ਹਾਂ ਹਰੀ ਮੂੰਗੀ। ਅੱਧਾ ਕਿਲੋ ਮੈਂ ਹਰੀ ਮੂੰਗੀ ਜਿਹੜੀ ਹੈ ਲਈ ਹੈ। ਇਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਵੀ ਸਾਫ਼ ਕਰ ਲਿਆ, ਗਿੱਲੇ ਕੱਪੜੇ ਦੇ ਨਾਲ ਪੂੰਝ ਲਿਆ। ਸਾਰੀਆਂ ਦਾਲਾਂ ਦੇ ਵਿੱਚੋਂ ਹਰੀ ਮੂੰਗੀ ਜਿਹੜੀ ਹੁੰਦੀ ਹੈ ਹੈਲਦੀ ਹੁੰਦੀ ਹੈ, ਇਸ ਕਾਰਨ ਮੈਂ ਹਰੀ ਮੂੰਗੀ ਪਾ ਰਹੀ ਹਾਂ। ਤੁਸੀਂ ਕਣਕ ਦਾ ਆਟਾ ਵੀ ਇਹਦੇ ਵਿੱਚ ਪਾ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਗੈਸ ਦੇ ਉੱਤੇ ਮੈਂ ਕੜਾਹੀ ਰੱਖੀ ਹੈ ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਚਾਸਕੂ ਹੈ ਇਹਨੂੰ ਭੁੰਨਣਾ ਹੈ। ਲੋ ਫਲੇਮ ਦੇ ਉੱਤੇ ਇਹਨੂੰ ਆਪਾਂ ਭੁੰਨਣਾ ਹੈ। ਜੇਕਰ ਹਾਈ ਫਲੇਮ ਤੇ ਭੁੰਨਾਂਗੇ ਤੇ ਬਾਹਰੋਂ ਤਾਂ ਸਿੱਕ ਜਾਏਗਾ, ਅੰਦਰੋਂ ਕੱਚਾ ਰਹਿ ਜਾਏਗਾ। ਜਦੋਂ ਆਪਾਂ ਇਹਨੂੰ ਖਾਵਾਂਗੇ ਤੇ ਤਾਲੂ ਇਹਦੇ ਨਾਲ ਚਿਪਕੇਗਾ। ਇਹ ਸਕਿਨ ਦੇ ਲਈ ਬਹੁਤ ਹੀ ਵਧੀਆ ਹੁੰਦਾ ਹੈ। ਜਿਨ੍ਹਾਂ ਦੇ ਫਿੰਸੀ, ਫੋੜੇ, ਐਲਰਜੀ, ਪਿੰਪਲ ਵਗੈਰਾ ਹੁੰਦੇ ਆ ਨਾ, ਉਹਨਾਂ ਲਈ ਇਹ ਰਾਮਬਾਣ ਹੈ। ਇਹ ਹੋਲੀਆਂ ਦੇ ਮਹੀਨੇ ਵਿੱਚ ਹੀ ਕਿਉਂ ਬਣਾ ਕੇ ਖਾਧਾ ਜਾਂਦਾ? ਕਿਉਂਕਿ ਹੋਲੀਆਂ ਦਾ ਮਹੀਨਾ ਜਿਹੜਾ ਹੁੰਦਾ ਇਹ ਪੌਂਗਰਾਂ ਦੇ ਦਿਨਾਂ ਹੁੰਦੇ ਆ। ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਪੌਂਗਰਾਂ ਆ ਉਹ ਲੱਗਦੀਆਂ ਅਤੇ ਜਦੋਂ ਆਪਾਂ ਪੌਂਗਰਾਂ ਦੇ ਦਿਨਾਂ ਦੇ ਵਿੱਚ ਇਹ ਬਣਾ ਕੇ ਖਾਂਦੇ ਹਾਂ ਤਾਂ ਸਾਡੇ ਸਰੀਰ ਨੂੰ ਪੂਰੇ ਸਾਲ ਭਰ ਬਹੁਤ ਹੀ ਜ਼ਿਆਦਾ ਬੈਨੀਫਿਟ ਜਿਹੜਾ ਇਹ ਦਿੰਦਾ। ਸਾਡੀ ਮੰਮੀ ਵੀ ਸਾਨੂੰ ਇਹ ਬਣਾ ਕੇ ਖਵਾਉਂਦੀ ਸੀ ਅਤੇ ਸਾਡੇ ਕਦੇ ਵੀ ਪਿੰਪਲ, ਫਿੰਸੀ, ਫੋੜਾ ਵਗੈਰਾ ਕਦੇ ਵੀ ਨਹੀਂ ਹੋਇਆ ਸੀ। ਇਸ ਕਾਰਨ ਹੁਣ ਮੈਂ ਆਪਣੇ ਬੱਚਿਆਂ ਨੂੰ ਵੀ ਇਹ ਬਣਾ ਕੇ ਦਿੰਦੀ ਹਾਂ ਅਤੇ ਤਾਂ ਕਿ ਬੱਚਿਆਂ ਨੇ ਵੀ ਜਿਹੜੇ ਆ ਫਿੰਸੀ, ਪਿੰਪਲ, ਫੋੜਾ ਜਿਹੜਾ ਨਾ ਹੋਏ। ਅਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਇਹ ਪੰਜੀਰੀ ਜਿਹੜੀ ਹੈ ਜ਼ਰੂਰ ਬਣਾਇਓ। ਤੁਸੀਂ ਗੂਗਲ 'ਤੇ ਸਰਚ ਕਰਕੇ ਬਾਕੀ ਚੀਜ਼ਾਂ ਜਿਹੜੀਆਂ ਦੇਖ ਸਕਦੇ ਹੋ ਕਿ ਇਹਦੇ ਹੋਰ ਕੀ ਬੈਨੀਫਿਟ ਹੁੰਦੇ ਆ ਸਾਡੇ ਸਰੀਰ ਦੇ ਲਈ। ਜੇਕਰ ਮੈਂ ਤੁਹਾਨੂੰ ਦੱਸਣ ਲੱਗੀ ਤਾਂ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਣੀ ਹੈ, ਇਸ ਕਾਰਨ ਬਾਕੀ ਚੀਜ਼ਾਂ ਤੁਸੀਂ ਗੂਗਲ 'ਤੇ ਸਰਚ ਕਰਕੇ ਦੇਖ ਸਕਦੇ ਹੋ। ਹੁਣ ਇਹ ਜਿਹੜਾ ਚਾਸਕੂ ਭੁੱਜ ਗਿਆ, ਤੁਹਾਨੂੰ ਕਿੱਦਾਂ ਪਤਾ ਚੱਲੇਗਾ? ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਇੱਕਦਮ ਦਾਣੇ ਜਿਹੜੇ ਇਹਦੇ ਭੁੜਕ ਭੁੜਕ ਕੇ ਤਿੜ ਤਿੜ ਕਰ ਰਹੇ ਸੀ ਅਤੇ ਇਹ ਭੁੱਜ ਗਿਆ ਬਹੁਤ ਵਧੀਆ ਤਰੀਕੇ ਦੇ ਨਾਲ। ਲਾਗੋਂ ਦੀ ਮੈਂ ਤੁਹਾਨੂੰ ਦਿਖਾਇਆ ਆ, ਇੱਕਦਮ ਦਾਣੇ ਇਹਦੇ ਜਿਹੜੇ ਆ ਫੁੱਲ ਗਏ। ਇਹਨੂੰ ਮੈਂ ਪਲੇਟ 'ਚ ਕੱਢ ਲਿਆ ਤਾਂ ਕਿ ਇਹ ਠੰਡਾ ਹੋ ਜਾਏ, ਕਿਉਂਕਿ ਇਹਨੂੰ ਆਪਾਂ ਪੀਸਣਾ। ਅਤੇ ਉਸੇ ਕੜਾਹੀ ਦੇ ਵਿੱਚ ਮੈਂ ਹੁਣ ਮੂੰਗੀ ਜਿਹੜੀ ਆ ਪਾ ਦਿੱਤੀ ਹੈ ਅਤੇ ਮੂੰਗੀ ਨੂੰ ਵੀ ਆਪਾਂ ਲੋ ਫਲੇਮ ਦੇ ਉੱਤੇ ਜਿਹੜਾ ਆ ਭੁੰਨ ਲੈਣਾ ਹੈ। ਲੋ ਫਲੇਮ 'ਤੇ ਹੀ ਮੂੰਗੀ ਜਿਹੜੀ ਹੈ ਇਹ ਵੀ ਭੁੰਨਣੀ ਆ। ਚਾਸਕੂ ਨੂੰ ਭੁੰਨਣ ਦੇ ਵਿੱਚ 10 ਤੋਂ 12 ਮਿੰਟ ਲੱਗੇ ਆ ਔਰ ਜਿਹੜੀ ਮੂੰਗੀ ਹੈ ਇਹਨੂੰ 12 ਤੋਂ 15 ਮਿੰਟ ਜਿਹੜੇ ਆ ਲੱਗ ਜਾਣਗੇ ਭੁੰਨਣ ਦੇ ਵਿੱਚ। ਅਤੇ ਗੈਸ ਲੋ ਹੀ ਰੱਖਣੀ ਹੈ ਪੂਰੇ ਪ੍ਰੋਸੈਸ 'ਚ। ਮੂੰਗੀ ਜਿਹੜੀ ਹੈ ਭੁੱਜ ਗਈ ਹੈ, 15 ਮਿੰਟ ਹੋ ਗਏ ਇਹਨੂੰ ਮੈਂ ਭੁੰਨਦੇ ਹੋਏ ਅਤੇ ਗੈਸ ਮੈਂ ਲੋ ਹੀ ਰੱਖੀ ਹੋਈ ਹੈ ਔਰ ਲਗਾਤਾਰ ਚਲਾਉਂਦੇ ਹੋਏ ਮੂੰਗੀ ਜਿਹੜੀ ਹੈ ਭੁੰਨਣੀ ਹੈ ਤਾਂ ਕਿ ਕੋਈ ਦਾਣਾ ਕੱਚਾ ਅਤੇ ਕੋਈ ਪੱਕਾ ਨਾ ਰਹਿ ਜੇ। ਇਸ ਤਰੀਕੇ ਦੇ ਨਾਲ ਇਹਨੂੰ ਭੁੰਨਣਾ ਹੈ। ਹੁਣ ਆਪਾਂ ਇਹਨੂੰ ਵੀ ਕੱਢ ਲਵਾਂਗੇ ਇੱਕ ਥਾਲੀ ਦੇ ਵਿੱਚ, ਕਿਉਂਕਿ ਇਹਨੂੰ ਵੀ ਆਪਾਂ ਠੰਡਾ ਕਰਨਾ ਅਤੇ ਫਿਰ ਇਹਨੂੰ ਆਪਾਂ ਪੀਸਣਾ ਆ।
ਤੇ ਇਹਨੂੰ ਵੀ ਆਪਾਂ ਥਾਲੀ ਵਿੱਚ ਕੱਢ ਲੈਂਦੇ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਤੁਸੀਂ ਕਦੀ ਇਹ ਚਾਸ਼ਕੂ ਬਣਾ ਕੇ ਖਾਧਾ ਕਿ ਨਹੀਂ ਖਾਧਾ, ਇਹ ਵੀ ਜ਼ਰੂਰ ਦੱਸਿਓ। ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ, ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਰਿਲੇਟਿਵ ਔਰ ਫਰੈਂਡਸ ਦੇ ਨਾਲ। ਹੁਣ ਮੈਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਇਆ ਤੇ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਬਦਾਮ ਤੇ ਨਾਲ ਹੀ ਨਾਰੀਅਲ। ਨਾਰੀਅਲ ਜਿਹੜਾ ਖੋਪਾ ਹੁੰਦਾ, ਉਹਨੂੰ ਮੈਂ ਮੋਟੇ ਮੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਇਹਦੇ ਵਿੱਚ ਪਾ ਰਹੀ ਹਾਂ। ਇਹ ਜਿਹੜੇ ਡਰਾਈ ਫਰੂਟ ਮੈਂ ਪਾ ਰਹੀ ਹਾਂ, ਇਹਨਾਂ ਨੂੰ ਮੈਂ ਪੀਸ ਕੇ ਪਾਉਣਾ ਹੈ। ਤੁਸੀਂ ਜੇਕਰ ਕੱਟ ਕੇ ਪਾਉਣਾ ਚਾਹੁੰਦੇ ਹੋ ਤਾਂ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਇਹਨਾਂ ਨੂੰ ਕੱਟ ਕੇ ਵੀ ਪਾ ਸਕਦੇ ਹੋ। ਬਦਾਮ ਤੇ ਨਾਰੀਅਲ ਭੁੰਨਣ 'ਚ ਟਾਈਮ ਲੈਂਦੇ, ਇਸ ਕਾਰਨ ਇਹਨਾਂ ਨੂੰ ਮੈਂ ਪਹਿਲੇ ਫਰਾਈ ਜਿਹੜਾ ਕਰ ਰਹੀ ਹਾਂ। ਤੇ 100 ਗ੍ਰਾਮ ਮੈਂ ਲਏ ਬਦਾਮ ਤੇ 100 ਗ੍ਰਾਮ ਦੇ ਕਰੀਬ ਹੀ ਮੈਂ ਜਿਹੜਾ ਨਾਰੀਅਲ ਲਿਆ, ਅੱਧਾ ਨਾਰੀਅਲ ਜਿਹੜਾ ਮੈਂ ਇਹਦੇ ਵਿੱਚ ਪਾਇਆ। ਹੁਣ ਮੈਂ 100 ਗ੍ਰਾਮ ਇਹਦੇ ਵਿੱਚ ਕਾਜੂ ਪਾਇਆ ਤੇ 50 ਗ੍ਰਾਮ ਮੈਂ ਇਹਦੇ ਵਿੱਚ ਕਿਸ਼ਮਿਸ਼ ਪਾਈ ਹੈ। ਤੁਸੀਂ ਜਿਹੜੇ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਪਾ ਲਿਓ, ਜਿਹੜੇ ਨਹੀਂ ਪਾਉਣਾ ਚਾਹੁੰਦੇ ਉਹ ਸਕਿੱਪ ਕਰ ਲਿਓ। ਜਦੋਂ ਕਾਜੂ, ਸੋਰੀ, ਬਦਾਮ ਤੇ ਨਾਰੀਅਲ ਭੁੱਜ ਗਿਆ, ਉਸ ਤੋਂ ਬਾਅਦ ਮੈਂ ਕਾਜੂ ਤੇ ਕਿਸ਼ਮਿਸ਼ ਇਹਦੇ ਵਿੱਚ ਪਾਈ ਹੈ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਈਆਂ, ਤੁਸੀਂ ਦੇਖ ਸਕਦੇ ਹੋ ਕਿਸ਼ਮਿਸ਼ ਜਿਹੜੀ ਹੈ ਕਿੰਨੀ ਵਧੀਆ ਫੁੱਲ ਗਈ ਹੈ। ਹੁਣ ਆਪਾਂ ਇਹ ਡਰਾਈ ਫਰੂਟ ਜਿਹੜੇ ਇਹਨਾਂ ਨੂੰ ਥਾਲੀ ਦੇ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਇਹਨਾਂ ਨੂੰ ਵੀ ਆਪਾਂ ਪੀਸਣਾ ਹੈ ਤੇ ਇਹਨਾਂ ਨੂੰ ਵੀ ਆਪਾਂ ਹਲਕੇ ਜਿਹੇ ਠੰਡੇ ਜਿਹੜਾ ਆ ਕਰ ਲੈਣਾ। ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਠੰਡੀਆਂ ਕਰਕੇ ਫਿਰ ਹੀ ਪੀਸਣੀਆਂ, ਨਹੀਂ ਤਾਂ ਫਿਰ ਮਿਕਸੀ ਦਾ ਜਾਰ ਜਿਹੜਾ ਖਰਾਬ ਹੋ ਜਾਏਗਾ। ਤੇ ਇਹਨੂੰ ਵੀ ਮੈਂ ਥਾਲੀ ਵਿੱਚ ਕੱਢ ਕੇ ਠੰਡਾ ਕਰ ਲੈਂਦੀ ਹਾਂ। ਇੱਧਰ ਜਿਹੜਾ ਚਾਸ਼ਕੂ ਹੈ, ਇਹ ਠੰਡਾ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਮੈਂ ਹੱਥ ਦੇ ਨਾਲ ਫੜ ਕੇ ਦਿਖਾ ਰਹੀ ਹਾਂ। ਤੇ ਇਹਨੂੰ ਹੁਣ ਆਪਾਂ ਗ੍ਰਾਈਂਡਰ ਜਾਰ ਵਿੱਚ ਪਾ ਕੇ ਇਹਦਾ ਪਾਊਡਰ ਬਣਾ ਕੇ ਤਿਆਰ ਕਰ ਲੈਂਦੇ ਹਾਂ। ਚਾਸ਼ਕੂ ਨੂੰ ਮੈਂ ਪੀਸ ਲਿਆ, ਦੇਖ ਸਕਦੇ ਹੋ ਤੁਸੀਂ ਸਕਰੀਨ ਦੇ ਉੱਤੇ ਇੱਕਦਮ ਪਾਊਡਰ ਇਹਦਾ ਬਣ ਕੇ ਤਿਆਰ ਹੋ ਗਿਆ, ਕਿਉਂਕਿ ਚਾਸ਼ਕੂ ਜਿਹੜਾ ਚੰਗੀ ਤਰ੍ਹਾਂ ਪੀਸਿਆ ਹੋਇਆ ਹੋਏਗਾ ਤੇ ਇਹਦਾ ਪਾਊਡਰ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਜਾਏਗਾ, ਸੌਖੇ ਤਰੀਕੇ ਦੇ ਨਾਲ ਬਣ ਜਾਏਗਾ। ਜਿਹੜੀ ਮੂੰਗੀ ਹੈ, ਇਹ ਵੀ ਮੈਂ ਪੀਸ ਲਈ ਹੈ ਤੇ ਜਿਹੜੇ ਡਰਾਈ ਫਰੂਟ ਸੀ, ਇਹ ਵੀ ਮੈਂ ਪੀਸ ਕੇ ਤਿਆਰ ਕਰ ਲਏ। ਸਾਰੀਆਂ ਚੀਜ਼ਾਂ ਸਾਡੀਆਂ ਤਿਆਰ ਹੋ ਗਈਆਂ। ਹੁਣ ਆਪਾਂ ਫਿਰ ਤੋਂ ਚੱਲਦੇ ਹਾਂ ਗੈਸ ਵੱਲ। ਹੁਣ ਜਿਸ ਕੜਾਹੀ ਦੇ ਵਿੱਚ ਮੈਂ ਪਹਿਲੇ ਡਰਾਈ ਫਰੂਟ ਫਰਾਈ ਕੀਤੇ ਸੀ, ਉਹਦੇ ਵਿੱਚ ਮੈਂ 200 ਗ੍ਰਾਮ ਘਿਓ ਜਿਹੜਾ ਹੋਰ ਪਾ ਰਹੀ ਹਾਂ। ਟੋਟਲ 250 ਗ੍ਰਾਮ ਘਿਓ ਜਿਹੜਾ ਮੈਂ ਇਹਦੇ ਵਿੱਚ ਯੂਜ਼ ਕੀਤਾ। ਤੁਸੀਂ ਘੱਟ ਪਾਉਣਾ ਚਾਹੁੰਦੇ ਹੋ ਤੇ ਘਿਓ ਜਿਹੜਾ ਘੱਟ ਵੱਧ ਵੀ ਕਰ ਸਕਦੇ ਹੋ। ਹੁਣ ਆਪਾਂ ਘਿਓ ਜਿਹੜਾ ਇਹਨੂੰ ਪਹਿਲੇ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਤੇ ਜਿੰਨੀਆਂ ਚੀਜ਼ਾਂ ਪੀਸ ਕੇ ਰੱਖੀਆਂ ਆਪਾਂ, ਚਾਸਕੂ, ਮੂੰਗੀ ਤੇ ਡਰਾਈ ਫਰੂਟ, ਸਾਰੀਆਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ ਤੇ 2-3 ਮਿੰਟ ਲਈ ਲੋ ਫਲੇਮ ਦੇ ਉੱਤੇ ਪਕਾ ਲਵਾਂਗੇ। ਜੇਕਰ ਹਲਕੀ ਫੁਲਕੀ ਇਹਦੇ ਵਿੱਚ ਕੋਈ ਕੱਚੀ ਕਸਰ ਰਹਿ ਗਈ ਹੋਏਗੀ, ਉਹ ਵੀ ਪੱਕ ਜਾਏਗੀ। ਇਸ ਹੋਲੀਆਂ ਤੁਸੀਂ, ਹੋਲੀਆਂ ਤਾਂ ਵੈਸੇ ਖਤਮ ਹੋਣ ਵਾਲੀਆਂ, ਪਰ ਤੁਸੀਂ ਇਹ ਬਣਾ ਲਓ ਇੱਕ ਵਾਰ, ਬਣਾ ਕੇ ਤੁਸੀਂ ਖਾਂਦੇ ਰਹੋ। ਬਹੁਤ ਵਧੀਆ ਚੀਜ਼ ਹੈ, ਬਹੁਤ ਇੱਕਦਮ ਦਵਾਈ ਦਾ ਕੰਮ ਕਰਦੀ ਹੈ, ਸਾਡਾ ਖੂਨ ਜਿਹੜਾ ਇਹ ਸਾਫ਼ ਕਰਦੀ ਹੈ। ਤਾਂ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਪਹਿਲੇ ਮਿਕਸ ਕਰਾਂਗੇ ਔਰ ਗੈਸ ਜਿਹੜੀ ਹੈ ਲੋ ਹੀ ਰੱਖਣੀ ਹੈ, ਕਿਉਂਕਿ ਸਾਰੀਆਂ ਚੀਜ਼ਾਂ ਪਹਿਲੇ ਤੋਂ ਹੀ ਭੁੰਨੀਆਂ ਹੋਈਆਂ ਆਪਾਂ ਤੇ ਇਹਨਾਂ ਨੂੰ ਭੁੰਨਣ ਦੀ ਜ਼ਰੂਰਤ ਤਾਂ ਨਹੀਂ ਹੈ, ਪਰ ਬਸ ਘਿਓ ਦੇ ਵਿੱਚ ਥੋੜ੍ਹੀ ਜਿਹੀ ਝਾਸ ਲਵਾਉਣੀ ਇਹਨੂੰ ਲਗਾਤਾਰ ਚਲਾਉਂਦੇ ਹੋਏ ਲੋ ਫਲੇਮ ਦੇ ਉੱਤੇ। ਤੁਸੀਂ ਕਦੀ ਇਹ ਬਣਾ ਕੇ ਖਾਧਾ ਕਿ ਨਹੀਂ ਖਾਧਾ, ਇਹ ਕਮੈਂਟ ਕਰਕੇ ਦੱਸਣਾ ਬਿਲਕੁਲ ਵੀ ਨਾ ਭੁੱਲਿਓ। ਸਾਰੀਆਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਈਆਂ ਔਰ ਗੈਸ ਜਿਹੜੀ ਮੈਂ ਬਿਲਕੁਲ ਲੋ ਕੀਤੀ ਹੋਈ ਸੀ। ਹੁਣ ਗੈਸ ਆਪਾਂ ਬੰਦ ਕਰ ਲੈਣੀ ਹੈ ਤੇ ਇਹਨੂੰ ਹਲਕਾ ਜਿਹਾ ਜਿਹੜਾ ਆ ਠੰਡਾ ਕਰਾਂਗੇ, ਗੈਸ ਤੋਂ ਇਹਨੂੰ ਲਾ ਲਾਂਗੇ ਥੱਲੇ। ਕੜਾਹੀ ਜਿਹੜੀ ਇਹਨੂੰ ਥੱਲੇ ਲਾ ਲੈਣਾ ਆਪਾਂ।
ਕੜਾਹੀ ਨੂੰ ਮੈਂ ਥੱਲੇ ਲਾ ਲਿਆ ਤੇ ਮੈਂ ਇਹਦੇ ਵਿੱਚ ਪਾ ਰਹੀ ਹਾਂ 250 ਗ੍ਰਾਮ ਸ਼ੱਕਰ। ਜੇਕਰ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ 300 ਤੋਂ 400 ਗ੍ਰਾਮ ਸ਼ੱਕਰ ਜਿਹੜੀ ਉਹ ਵੀ ਪਾ ਸਕਦੇ ਹੋ। ਸ਼ੱਕਰ ਦੀ ਜਗ੍ਹਾ ਤੁਸੀਂ ਇਹਦੇ ਵਿੱਚ ਖੰਡ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ, ਪਰ ਮੈਂ ਸ਼ੱਕਰ ਦਾ ਯੂਜ਼ ਕਰ ਰਹੀ ਹਾਂ। ਸਾਰੀਆਂ ਚੀਜ਼ਾਂ ਮੈਂ ਮਿਕਸ ਕਰ ਲਈਆਂ ਤੇ ਹੁਣ ਆਪਾਂ ਸਰਵ ਕਰਾਂਗੇ। ਮੈਂ ਤੁਹਾਨੂੰ ਸਰਵ ਕਰਕੇ ਦਿਖਾਉਂਦੀ ਹਾਂ। ਦੇਖੋ ਕਿੰਨੀ ਵਧੀਆ ਪੰਜੀਰੀ ਸਾਡੀ ਜਿਹੜੀ ਹੈ ਬਣ ਕੇ ਤਿਆਰ ਹੋਈ ਹੈ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਫਿਰ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਇਹ ਤੁਹਾਡੀ ਪੰਜੀਰੀ ਜਿਹੜੀ ਹੈ ਕਿੱਦਾਂ ਦੀ ਬਣੀ ਸੀ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਇਹ ਦੱਸਣਾ ਤੇ ਬਿਲਕੁਲ ਵੀ ਨਾ ਭੁੱਲਿਓ। ਜੇਕਰ ਰੈਸਪੀ ਥੋੜ੍ਹੀ ਜਿਹੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਅਗਲੀ ਰੈਸਪੀ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ।